ਸਤਿ ਸ਼੍ਰੀ ਅਕਾਲ ਜੀ। ਰਚਨਾ ਨਾਜਾਇਜ਼ ਰਿਸ਼ਤੇ, ਭਾਗ ਤੀਸਰਾ, ਲੇਖਕ ਗੁਰਵਿੰਦਰ, ਆਵਾਜ਼ ਰਮਨਦੀਪ ਕੌਰ। ਰਾਤ ਲੰਘਾਈ ਪ੍ਰਭਾਤ ਦੀ ਉਡੀਕ ਕਰਦੇ, ਦਿਨ ਲੰਘਿਆ ਤੇਰਿਆਂ ਰਾਹਾਂ 'ਚ, ਮੈਨੂੰ ਭੁੱਲ ਗਿਆ ਚੇਤਾ ਦੁਨੀਆਂ ਦਾ, ਮਹਿਸੂਸ ਹੋਵੇ ਹਰ ਪਲ ਸਾਹਾਂ 'ਚ, ਓਪਰੀ ਓਪਰੀ ਰਹਿੰਦੀ ਐ ਪ੍ਰੀਤ ਹੁਣ ਦੁਨੀਆਂ ਤੋਂ, ਸਿੱਧੂ ਵਸ ਗਿਆ ਜਿੱਦਣ ਦਾ ਨਿਗਾਹਾਂ 'ਚ। ਇੱਕ ਦੂਜੇ ਨੂੰ ਧੱਕੇ ਮਾਰਦੇ ਸਾਰੇ ਹੀ ਆਪਣੇ ਖੜ੍ਹੇ ਹੋਣ ਲਈ ਥਾਂ ਬਣਾ ਰਹੇ ਸੀ। ਪ੍ਰੀਤ ਵੀ ਇਸੇ ਜੱਦੋ-ਜਹਿਦ ਵਿੱਚ ਲੱਗੀ ਹੋਈ ਸੀ ਕਿ ਥੋੜ੍ਹਾ ਆਰਾਮ ਨਾਲ ਖੜ੍ਹੀ ਹੋ ਸਕਾਂ, ਪਰ ਭੀੜ ਬਹੁਤ ਹੀ ਜ਼ਿਆਦਾ ਸੀ। ਪ੍ਰੀਤ ਤੋਂ ਠੀਕ ਤਰ੍ਹਾਂ ਖੜ੍ਹੀ ਵੀ ਨਹੀਂ ਹੋਇਆ ਜਾ ਰਿਹਾ ਸੀ। ਇੱਕ ਪੈਰ ਦੇ ਸਹਾਰੇ ਹੀ ਖੜ੍ਹੀ ਹੋ ਕੇ ਜਲਦੀ-ਜਲਦੀ ਸ਼ਹਿਰ ਆਉਣ ਦੀ ਉਡੀਕ ਕਰਨ ਲੱਗੀ ਹੋਈ ਸੀ। ਪ੍ਰੀਤ ਦੇ ਮੋਢੇ ਵਿੱਚ ਪਾਈ ਬੈਗ ਨੇ ਪ੍ਰੀਤ ਦੇ ਸੂਟ ਨੂੰ ਹੋਰ ਵੀ ਜ਼ਿਆਦਾ ਕੱਸ ਕੇ ਪ੍ਰੀਤ ਦੇ ਪਿੰਡੇ ਨਾਲ ਲਾ ਦਿੱਤਾ, ਜਿਸ ਨਾਲ ਪ੍ਰੀਤ ਦੇ ਨਰਮ ਪਿੰਡੇ ਦੇ ਬਣਤਰ ਪ੍ਰੀਤ ਦੇ ਫਿੱਟ ਹੋਏ ਸੂਟ ਵਿੱਚੋਂ ਹੂ ਬ ਹੂ ਨਜ਼ਰ ਆ ਰਹੀ ਸੀ। ਪ੍ਰੀਤ ਦੇ ਮੋਢਿਆਂ ਤੋਂ ਵਾਰ-ਵਾਰ ਥੱਲੇ ਵੱਲ ਖਿਸਕਦਾ ਉਹਦਾ ਸੂਟ ਕਹਿਰ ਢਾਹ ਰਿਹਾ ਸੀ। ਪ੍ਰੀਤ ਤੋਂ ਥੋੜ੍ਹੀ ਦੂਰ ਖੜ੍ਹੇ ਤਿੰਨ ਚਾਰ ਮੁੰਡੇ ਪ੍ਰੀਤ ਵੱਲ ਗੌਰ ਨਾਲ ਦੇਖਣ ਲੱਗੇ ਹੋਏ ਸੀ। ਕੁਝ ਚਿਰ ਐਵੇਂ ਹੀ ਦੇਖਣ ਤੋਂ ਬਾਅਦ ਹੌਲੀ-ਹੌਲੀ ਸਵਾਰੀਆਂ ਨੂੰ ਸਾਈਡ ਤੇ ਕਰਦੇ ਹੋਏ ਪ੍ਰੀਤ ਦੇ ਕੋਲੇ ਆ ਕੇ ਖੜ੍ਹੇ ਹੋ ਗਏ। ਉਹਨਾਂ ਦੇ ਆਉਣ ਨਾਲ ਪ੍ਰੀਤ ਨੂੰ ਇੱਕਦਮ ਹੀ ਕੱਲ੍ਹ ਵਾਲਾ ਚੇਤਾ ਆ ਗਿਆ ਕਿ ਸ਼ਾਇਦ ਇਹ ਵੀ ਮੇਰੀ ਕੱਲ੍ਹ ਵਾਲੇ ਮੁੰਡੇ ਵਾਂਗ ਹੀ ਮਦਦ ਕਰਨਗੇ। ਇਸ ਲਈ ਪ੍ਰੀਤ ਉਹਨਾਂ ਨੂੰ ਕੁਝ ਵੀ ਨਹੀਂ ਬੋਲੀ। ਪ੍ਰੀਤ ਦੇ ਕੁਝ ਨਾ ਕਹਿਣ ਤੇ ਉਹ ਪ੍ਰੀਤ ਦੇ ਹੋਰ ਨੇੜੇ ਹੋ ਕੇ ਖੜ੍ਹੇ ਹੋ ਗਏ। ਪ੍ਰੀਤ ਦੇ ਮੋਢੇ ਵਿੱਚ ਪਾਈ ਬੈਗ ਨੂੰ ਫੜ ਕੇ ਇੱਕ ਨੇ ਉੱਪਰ ਰੱਖ ਦਿੱਤਾ। ਜਿਵੇਂ ਹੀ ਬੱਸ ਥੋੜ੍ਹੀ ਜਿਹੀ ਹਲਦੀ, ਉਹ ਬਹਾਨੇ ਨਾਲ ਪ੍ਰੀਤ ਦੇ ਨਾਲ ਆ ਕੇ ਲੱਗ ਜਾਂਦੇ। ਪ੍ਰੀਤ ਦੇ ਅੱਗੇ ਪਿੱਛੇ ਖੜ੍ਹਿਆਂ ਨੇ ਪ੍ਰੀਤ ਨੂੰ ਚੌਂ ਪਾਸੇ ਤੋਂ ਘੇਰ ਲਿਆ। ਆਨੇ ਬਹਾਨੇ ਪ੍ਰੀਤ ਦੇ ਪਿੰਡੇ ਨੂੰ ਛੂਹਣ ਦੀ ਕੋਸ਼ਿਸ਼ ਕਰਨ ਲੱਗੇ। ਪ੍ਰੀਤ ਨੂੰ ਵੀ ਉਹਨਾਂ ਦਾ ਵਿਵਹਾਰ ਬਹੁਤ ਮਾੜਾ ਲੱਗ ਰਿਹਾ ਸੀ, ਪਰ ਕਰੇ ਵੀ ਤਾਂ ਕਰੇ ਕੀ? ਨਾ ਅੱਗੇ ਵੱਲ ਹੋ ਸਕਦੀ ਸੀ, ਨਾ ਪਿੱਛੇ ਵੱਲ। ਇੱਕ ਪ੍ਰੀਤ ਦੇ ਪਿੱਛੇ ਖੜ੍ਹਾ ਸੀ ਤੇ ਦੋ ਪ੍ਰੀਤ ਦੇ ਆਸੇ-ਪਾਸੇ। ਪ੍ਰੀਤ ਬਹੁਤ ਕੋਸ਼ਿਸ਼ ਕਰ ਰਹੀ ਸੀ ਕਿ ਇੱਥੋਂ ਜਲਦੀ ਨਾਲ ਬਾਹਰ ਨਿਕਲ ਜਾਵਾਂ, ਪਰ ਜਾਂਦੀ ਵੀ ਕਿਵੇਂ? ਬੱਸ ਵੀ ਥੋੜ੍ਹੀ ਜਿਹੀ ਹੀ ਬ੍ਰੇਕ ਲੱਗੀ ਤਾਂ ਉਹਨਾਂ ਵਿੱਚੋਂ ਇੱਕ ਆ ਕੇ ਪ੍ਰੀਤ ਦੇ ਨਾਲ ਲੱਗ ਗਿਆ। ਪ੍ਰੀਤ ਨੂੰ ਧੱਕਾ ਵੱਜਣ ਕਰਕੇ ਪ੍ਰੀਤ ਸੀਟ ਦੇ ਉੱਪਰ ਲਮਕ ਜਿਹੀ ਗਈ। ਦੂਜੇ ਨੇ ਹਮਦਰਦ ਬਣ ਕੇ ਪ੍ਰੀਤ ਦੇ ਹੱਥ ਫੜਿਆ ਤੇ ਦੁਬਾਰਾ ਤੋਂ ਖੜ੍ਹੀ ਕਰ ਦਿੱਤੀ। ਪਰ ਜਿਵੇਂ ਹੀ ਬੱਸ ਇੱਕਦਮ ਹੌਲੀ ਜਾਂ ਤੇਜ਼ ਹੁੰਦੀ, ਹਰ ਵਾਰ ਪ੍ਰੀਤ ਨੂੰ ਐਵੇਂ ਹੀ ਧੱਕਾ ਮਾਰ ਦਿੰਦੇ। ਪ੍ਰੀਤ ਦੇ ਪਿੱਛੇ ਖੜ੍ਹਿਆ ਇੱਕ ਮੁੰਡਾ ਗਲਤ ਤਰੀਕੇ ਨਾਲ ਪ੍ਰੀਤ ਦੇ ਨਾਲ ਲੱਗ ਕੇ ਪ੍ਰੀਤ ਨੂੰ ਛੂਹਣ ਲੱਗ ਪਿਆ। ਪ੍ਰੀਤ ਕੁਝ ਦੇਰ ਤਾਂ ਚੁੱਪ ਰਹੀ, ਪਰ ਹੁਣ ਤੱਕ ਤਾਂ ਪ੍ਰੀਤ ਦਾ ਸਬਰ ਵੀ ਟੁੱਟ ਚੱਲਿਆ ਸੀ। ਜਿਵੇਂ ਵੀ ਪ੍ਰੀਤ ਨੂੰ ਛੂਹਣ ਦੀ ਕੋਸ਼ਿਸ਼ ਕੀਤੀ, ਪ੍ਰੀਤ ਨੇ ਕੱਸ ਕੇ ਚਪੇੜ ਮਾਰ ਦਿੱਤੀ।
ਪ੍ਰੀਤ ਨੂੰ ਤਾਂ ਲੱਗਦਾ ਸੀ ਕਿ ਚਪੇੜ ਮਾਰਨ ਤੋਂ ਬਾਅਦ ਉਹਨਾਂ ਨੇ ਇੱਥੋਂ ਚਲੇ ਜਾਣਾ ਹੈ, ਪਰ ਇਹ ਤਾਂ ਪ੍ਰੀਤ ਦਾ ਵਹਿਮ ਹੀ ਸੀ। ਉਹਨਾਂ ਨੇ ਪ੍ਰੀਤ ਨੂੰ ਹੋਰ ਵੀ ਜ਼ਿਆਦਾ ਤੰਗ ਕਰਨਾ ਸ਼ੁਰੂ ਕਰ ਦਿੱਤਾ। ਸਾਰੀ ਬੱਸ ਜਿਵੇਂ ਅੰਨ੍ਹੀ ਤੇ ਬੋਲੀ ਹੋ ਗਈ ਸੀ। ਕੋਈ ਕੁਝ ਵੀ ਨਹੀਂ ਬੋਲ ਰਿਹਾ ਸੀ। ਪ੍ਰੀਤ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਦੇ ਮਦਦ ਨੂੰ ਕੌਣ ਸਮਝਦਾ ਹੈ। ਪ੍ਰੀਤ ਆਪਣੇ ਆਪ ਨੂੰ ਨਿਹੱਥੀ ਤੇ ਕਮਜ਼ੋਰ ਜਿਹੀ ਮਹਿਸੂਸ ਕਰ ਰਹੀ ਸੀ। ਅੱਖਾਂ ਵਿੱਚ ਹੰਝੂ ਵੀ ਸੀ। ਵਾਰ-ਵਾਰ ਕੱਲ੍ਹ ਵਾਲਾ ਚਿਹਰਾ ਵੀ ਯਾਦ ਆ ਰਿਹਾ ਸੀ, ਪਰ ਅੱਜ ਬੱਸ ਵਿੱਚੋਂ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਸੀ। ਮਨ ਵਿੱਚ ਰੱਬ ਅੱਗੇ ਅਰਦਾਸ ਕੀਤੀ ਕਿ ਰੱਬਾ, ਅੱਜ ਵੀ ਭੇਜ ਦੇ ਕਿਸੇ ਨੂੰ ਮਦਦ ਲਈ। ਦਿਲ ਤਾਂ ਕਰਦਾ ਸੀ ਕਿ ਚਲਦੀ ਬੱਸ ਦੇ ਸ਼ੀਸ਼ੇ ਵਿੱਚੋਂ ਛਾਲ ਮਾਰ ਦੇਵਾਂ, ਪਰ ਪ੍ਰੀਤ ਦਾ ਆਪਣੀ ਜਗ੍ਹਾ ਤੋਂ ਹਿੱਲਣਾ ਵੀ ਨਾਮੁਮਕਿਨ ਸੀ। ਅਚਾਨਕ ਬੱਸ ਰੁਕੀ ਤੇ ਬੱਸ ਦੀ ਛੱਤ ਦੇ ਉੱਪਰੋਂ ਨੌਜਵਾਨ ਹੇਠਾਂ ਉਤਰਦਿਆਂ ਤੇ ਬੱਸ ਦੇ ਅੰਦਰ ਆ ਗਿਆ। ਜਿਵੇਂ ਹੀ ਪ੍ਰੀਤ ਦੀ ਨਜ਼ਰ ਉਸ ਨੌਜਵਾਨ ਦੇ ਚਿਹਰੇ 'ਤੇ ਪਈ, ਪ੍ਰੀਤ ਦੀ ਜਾਨ ਵਿੱਚ ਜਾਨ ਆ ਗਈ, ਕਿਉਂਕਿ ਬਾਕੀ ਸਾਰੇ ਬੱਸ ਵਿੱਚ ਬੈਠੇ ਲੋਕ ਤਾਂ ਪਹਿਲਾਂ ਹੀ ਅੰਨ੍ਹੇ ਤੇ ਬੋਲੇ ਹੋ ਚੁੱਕੇ ਸੀ, ਜ਼ਮੀਰ ਮਰ ਚੁੱਕੀ ਸੀ ਜਾਂ ਫਿਰ ਕੋਈ ਜਾਣਬੁੱਝ ਕੇ ਹੀ ਬੋਲਣਾ ਨਹੀਂ ਚਾਹੁੰਦਾ ਸੀ। ਪਰ ਪ੍ਰੀਤ ਨੂੰ ਅੱਜ ਇਉਂ ਲੱਗ ਰਿਹਾ ਸੀ ਕਿ ਉਹ ਮੁਰਦਿਆਂ ਦੇ ਨਾਲ ਸਫ਼ਰ ਕਰ ਰਹੀ ਸੀ। ਪ੍ਰੀਤ ਦੇ ਮਨ ਵਿੱਚ ਸਵਾਲ ਵੀ ਬਹੁਤ ਸਨ, ਪਰ ਜਵਾਬ ਸ਼ਾਇਦ ਕਿਸੇ ਕੋਲ ਵੀ ਨਹੀਂ ਹੋਣਾ ਸੀ। ਟੁੱਟੀ ਸੜਕ ਤੋਂ ਲੰਘਦਿਆਂ ਬੱਸ ਦਾ ਇੱਕ ਟਾਇਰ ਟੋਏ ਵਿੱਚ ਲੰਘਿਆ ਤਾਂ ਫਿਰ ਤੋਂ ਧੱਕਾ ਵੱਜਿਆ, ਪਰ ਹੁਣ ਖੜਕਾ ਕੁਝ ਹੋਰ ਹੀ ਹੋ ਗਿਆ ਸੀ। ਪ੍ਰੀਤ ਦੀਆਂ ਅੱਖਾਂ ਬੰਦ ਹੋ ਗਈਆਂ ਤੇ ਪ੍ਰੀਤ ਨੇ ਆਪਣੇ ਕੰਨਾਂ ਤੇ ਹੱਥ ਰੱਖ ਲਏ। ਪ੍ਰੀਤ ਪਹਿਲਾਂ ਨਾਲੋਂ ਵੀ ਜ਼ਿਆਦਾ ਸਹਿਮ ਗਈ ਸੀ। ਇੱਕ ਜ਼ੋਰਦਾਰ ਖੜਕੇ ਨਾਲ ਬੱਸ ਰੁਕ ਗਈ। ਸਾਰੀਆਂ ਸਵਾਰੀਆਂ ਪ੍ਰੀਤ ਵੱਲ ਦੇਖ ਰਹੀਆਂ ਸੀ। ਬੱਸ ਰੁਕਣ 'ਤੇ ਇੱਕ ਦੇ ਬਾਅਦ ਇੱਕ ਕਈ ਜ਼ੋਰਦਾਰ ਖੜਕੇ ਹੋਏ। ਪ੍ਰੀਤ ਨੇ ਅੱਖਾਂ ਖੋਲ੍ਹੀਆਂ ਤਾਂ ਪ੍ਰੀਤ ਦੇ ਸਾਹਮਣੇ ਉਹ ਕੱਲ੍ਹ ਵਾਲਾ ਨੌਜਵਾਨ ਕਮਲ ਖੜ੍ਹਾ ਸੀ। ਕਮਲ ਨੇ ਪ੍ਰੀਤ ਨੂੰ ਆਪਣੀ ਜੇਬ 'ਚੋਂ ਰੁਮਾਲ ਕੱਢ ਕੇ ਦਿੱਤੀ ਤੇ ਚਿਹਰਾ ਸਾਫ਼ ਕਰਨ ਲਈ ਕਿਹਾ। ਕਮਲ ਤੇ ਉਹਦੇ ਦੋਸਤਾਂ ਨੇ ਫਿਰ ਤੋਂ ਜ਼ੋਰ ਖੜਾਕੇ ਨਾਲ ਉਹਨਾਂ ਮੁੰਡਿਆਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਕਮਲ ਦੀ ਕੁੱਟ ਤੋਂ ਡਰਦੇ ਹੋਏ ਪ੍ਰੀਤ ਤੋਂ ਮਾਫ਼ੀਆਂ ਮੰਗਣ ਲੱਗ ਪਏ। ਪ੍ਰੀਤ ਤਾਂ ਟਿਕੀਆਂ ਨਜ਼ਰਾਂ ਨਾਲ ਕਮਲ ਦੇ ਚਿਹਰੇ ਵੱਲ ਹੀ ਦੇਖੀ ਜਾ ਰਹੀ ਸੀ ਕਿ ਆਖਰ ਕੀ ਰਿਸ਼ਤਾ ਹੈ ਇਹਦੇ ਨਾਲ। ਬੱਸ ਵਿੱਚ ਬੈਠੇ ਲੋਕਾਂ ਨੂੰ ਕਮਲ ਉੱਚੀ-ਉੱਚੀ ਬੋਲ ਰਿਹਾ ਸੀ, ਪਰ ਕਿਸੇ ਦੇ ਵੀ ਇੰਨੀ ਹਿੰਮਤ ਨਹੀਂ ਸੀ ਕਿ ਕੋਈ ਅੱਖ ਚੱਕ ਕੇ ਵੀ ਦੇਖ ਸਕਦਾ। ਕਮਲ ਦੇ ਦੋਸਤਾਂ ਤੇ ਪ੍ਰੀਤ ਨੇ ਕਮਲ ਨੂੰ ਸ਼ਾਂਤ ਕੀਤਾ। ਜਿਵੇਂ ਹੀ ਕਮਲ ਦਾ ਹੱਥ ਠੰਡਾ ਹੋਇਆ, ਮੌਕਾ ਲੱਭਦੇ ਹੀ ਪ੍ਰੀਤ ਨੂੰ ਤੰਗ ਕਰਨ ਵਾਲੇ ਤਿੰਨ ਮੁੰਡੇ ਬੱਸ ਵਿੱਚੋਂ ਉਤਰ ਕੇ ਭੱਜ ਗਏ। ਕਮਲ ਹਾਲੇ ਵੀ ਬੱਸ ਵਿੱਚ ਬੈਠੇ ਮੁਰਦਿਆਂ ਵੱਲ ਦੇਖੀ ਜਾ ਰਿਹਾ ਸੀ। ਡਰਾਈਵਰ ਨੇ ਹੌਲੀ-ਹੌਲੀ ਬੱਸ ਤੋਰਨੀ ਸ਼ੁਰੂ ਕਰ ਦਿੱਤੀ। ਕਮਲ ਦੇ ਹੱਥ 'ਤੇ ਥੋੜ੍ਹੀ ਜਿਹੀ ਸੱਟ ਲੱਗ ਗਈ ਸੀ ਤੇ ਹੱਥ ਵਿੱਚੋਂ ਖੂਨ ਵੀ ਨਿਕਲਣ ਲੱਗ ਪਿਆ ਸੀ। ਪ੍ਰੀਤ ਨੇ ਆਪਣੀ ਚੁੰਨੀ ਨਾਲ ਕਮਲ ਦੇ ਹੱਥ ਨੂੰ ਸਾਫ਼ ਕੀਤਾ, ਪਰ ਖੂਨ ਹਾਲੇ ਵੀ ਨਿਕਲ ਰਿਹਾ ਸੀ। ਪ੍ਰੀਤ ਨੇ ਚੁੰਨੀ ਦਾ ਇੱਕ ਸਿਰਾ ਪਾੜ ਕੇ ਕਮਲ ਦੇ ਹੱਥ 'ਤੇ ਬੰਨ੍ਹ ਦਿੱਤਾ।
ਦਿਲ ਤੜਫਦਾ ਪਿੰਜਰੇ ਵਿੱਚ ਕੈਦ ਹੋ ਕੇ, ਉੱਡ ਜਾਣ ਲਈ ਪਰਿੰਦੇ ਵੀ ਤਾਂ ਕਾਹਲੇ ਨੇ। ਜਾਨ ਤੜਫਦੀ ਤੇਰੇ ਤੋਂ ਦੂਰ ਹੋ ਕੇ, ਇਸ਼ਕ ਦੇ ਰਾਹਾਂ ਵਿੱਚ ਕੰਡੇ ਵੀ ਤਾਂ ਬਾਹਲੇ ਨੇ। ਪ੍ਰੀਤ ਤੁਰ ਨਾ ਜਾਵੇ ਕਿਸੇ ਹੋਰ ਦੀ ਹੋ ਕੇ ਸਿੱਧੂਆ, ਤੇਰੇ ਬੋਲ ਵੀ ਤਾਂ ਜ਼ਹਿਰਾਂ ਵਾਲੇ ਨੇ। ਪ੍ਰੀਤ ਦੇ ਮਨ ਵਿੱਚ ਇੱਕ ਸਵਾਲ ਹਲੇ ਵੀ ਬਹੁਤ ਤੇਜ਼ੀ ਨਾਲ ਘੁੰਮ ਰਿਹਾ ਸੀ ਕਿ ਆਖਰ ਇਹ ਹੈ ਕੌਣ? ਜਦੋਂ ਸਾਰੀ ਬੱਸ ਚੁੱਪਚਾਪ ਬੈਠੀ ਸੀ, ਇਹ ਮੇਰੇ ਲਈ ਗੁੰਡਿਆਂ ਨਾਲ ਲੜ ਪਿਆ। ਸਵਾਲ ਤਾਂ ਬਹੁਤ ਮਨ ਪ੍ਰੀਤ ਦੇ ਮਨ ਵਿੱਚ ਸੀ। ਹੌਲੀ-ਹੌਲੀ ਬੱਸ ਸ਼ਹਿਰ ਤੱਕ ਪਹੁੰਚ ਗਈ। ਇੱਕ-ਇੱਕ ਕਰਕੇ ਸਵਾਰੀਆਂ ਬੱਸ ਵਿੱਚੋਂ ਥੱਲੇ ਉਤਰਨ ਲੱਗੀਆਂ। ਪ੍ਰੀਤ ਵੀ ਬੱਸ ਵਿੱਚੋਂ ਥੱਲੇ ਉਤਰ ਆਈ। ਅੱਜ ਬੱਸ ਲੇਟ ਹੋ ਗਈ ਸੀ, ਜਿਸ ਕਰਕੇ ਪ੍ਰੀਤ ਦੀਆਂ ਸਹੇਲੀਆਂ ਪਹਿਲਾਂ ਹੀ ਉੱਥੇ ਖੜ੍ਹੀਆਂ ਪ੍ਰੀਤ ਦੇ ਆਉਣ ਦੀ ਇੰਤਜ਼ਾਰ ਕਰਨ ਲੱਗੀਆਂ ਹੋਈਆਂ ਸੀ। ਬੱਸ ਵਿੱਚੋਂ ਥੱਲੇ ਉਤਰ ਕੇ ਪ੍ਰੀਤ ਨੇ ਕਮਲ ਵੱਲ ਪਿੱਛੇ ਮੁੜ ਕੇ ਦੇਖਿਆ ਤੇ ਕਮਲ ਦਾ ਧੰਨਵਾਦ ਕੀਤਾ। ਕਮਲ ਬਿਨਾਂ ਕੁਝ ਬੋਲੇ ਹੀ ਉੱਥੋਂ ਬਾਹਰ ਚਲਾ ਗਿਆ। ਪ੍ਰੀਤ ਆਪਣੀਆਂ ਸਹੇਲੀਆਂ ਕੋਲ ਆ ਗਈ। ਪ੍ਰੀਤ ਦਾ ਮਨ ਬੇਚੈਨ ਤੇ ਚਿਹਰੇ ਤੇ ਨਿਰਾਸ਼ਾ ਜਿਹੀ ਦੇਖ ਕੇ ਪ੍ਰੀਤ ਦੀਆਂ ਸਹੇਲੀਆਂ ਨੇ ਪ੍ਰੀਤ ਤੋਂ ਉਹਦੀ ਨਾਮੋਸ਼ੀ ਦਾ ਕਾਰਨ ਪੁੱਛਿਆ। ਪਹਿਲਾਂ ਤਾਂ ਪ੍ਰੀਤ ਨੇ ਕੁਝ ਨਹੀਂ ਕਹਿ ਕੇ ਸਭ ਨੂੰ ਟਾਲ ਦਿੱਤਾ, ਪਰ ਹੌਲੀ-ਹੌਲੀ ਸਾਰੀ ਗੱਲ ਆਪਣੀਆਂ ਸਹੇਲੀਆਂ ਨੂੰ ਦੱਸ ਦਿੱਤੀ। ਪ੍ਰੀਤ ਦੀਆਂ ਸਹੇਲੀਆਂ ਵੀ ਪ੍ਰੀਤ ਤੋਂ ਉਸ ਨੌਜਵਾਨ ਬਾਰੇ ਪੁੱਛਣ ਲੱਗੀਆਂ ਕਿ ਇਹ ਹੈ ਕੌਣ? ਨਾਮ ਤਾਂ ਹਲੇ ਤੱਕ ਪ੍ਰੀਤ ਵੀ ਨਹੀਂ ਜਾਣਦੀ ਸੀ, ਫਿਰ ਆਪਣੀਆਂ ਸਹੇਲੀਆਂ ਨੂੰ ਕੀ ਦੱਸਦੀ। ਪਰ ਪ੍ਰੀਤ ਦੇ ਦਿਲ ਵਿੱਚ ਕਦੇ ਨਾ ਮਿਟਣ ਵਾਲੀ ਉਹਦੀ ਸੁਰਤ ਬਣ ਗਈ ਸੀ। ਮਨ ਹੀ ਮਨ ਪ੍ਰੀਤ ਨੂੰ ਉਸ ਨੌਜਵਾਨ ਦਾ ਚਿਹਰਾ ਬੜਾ ਯਾਦ ਆ ਰਿਹਾ ਸੀ। ਪ੍ਰੀਤ ਦਾ ਦਿਲ ਕਰਦਾ ਸੀ ਕਿ ਬਸ ਹਰ ਪਲ ਉਸੇ ਨੂੰ ਹੀ ਦੇਖੀ ਜਾਵਾਂ, ਪਰ ਹਾਲੇ ਤੱਕ ਪ੍ਰੀਤ ਨੂੰ ਤਾਂ ਉਸ ਦਾ ਨਾਮ ਵੀ ਨਹੀਂ ਪਤਾ ਸੀ, ਕੌਣ ਹੈ, ਕਿੱਥੋਂ ਹੈ। ਬਸ ਜਦੋਂ ਪ੍ਰੀਤ ਮੁਸੀਬਤ ਵਿੱਚ ਹੁੰਦੀ ਹੈ ਉਦੋਂ ਹੀ ਆਉਂਦਾ ਹੈ ਤੇ ਬਿਨਾਂ ਕੁਝ ਬੋਲੇ ਵਾਪਸ ਚਲਾ ਜਾਂਦਾ ਹੈ। ਪ੍ਰੀਤ ਦੀਆਂ ਸਹੇਲੀਆਂ ਪ੍ਰੀਤ ਦੇ ਚਿਹਰੇ ਵੱਲ ਦੇਖ ਰਹੀਆਂ ਸੀ ਤੇ ਪ੍ਰੀਤ ਉਸ ਨੌਜਵਾਨ ਦੇ ਖਿਆਲਾਂ ਵਿੱਚ ਖੋਈ ਹੋਈ ਸੀ। ਬੱਸ ਅੱਡੇ ਵਿੱਚ ਖੜ੍ਹੀ ਖੜ੍ਹੀ ਪ੍ਰੀਤ ਨੇ ਸਾਰੇ ਬੱਸ ਅੱਡੇ ਵਿੱਚ ਨਜ਼ਰ ਘੁਮਾਈ, ਪਰ ਉਸ ਨੌਜਵਾਨ ਦਾ ਚਿਹਰਾ ਪ੍ਰੀਤ ਨੂੰ ਕਿਤੇ ਵੀ ਨਜ਼ਰ ਨਹੀਂ ਆਇਆ। ਬਹੁਤ ਕੋਸ਼ਿਸ਼ ਕੀਤੀ ਕਿ ਇੱਕ ਵਾਰ ਦੁਬਾਰਾ ਮਿਲ ਜਾਵੇ, ਪਰ ਉਹ ਤਾਂ ਬੱਸ ਵਿੱਚੋਂ ਜਲਦੀ ਨਾਲ ਹੀ ਉਤਰ ਕੇ ਬੱਸ ਅੱਡੇ ਤੋਂ ਬਾਹਰ ਚਲਾ ਗਿਆ ਸੀ। ਪ੍ਰੀਤ ਦੀਆਂ ਸਹੇਲੀਆਂ ਨੇ ਪ੍ਰੀਤ ਨੂੰ ਆਟੋ ਵਿੱਚ ਬਿਠਾ ਲਿਆ ਤੇ ਕਾਲਜ ਆ ਗਈਆਂ, ਪਰ ਪ੍ਰੀਤ ਤਾਂ ਹਾਲੇ ਵੀ ਕਿਤੇ ਹੋਰ ਹੀ ਗੁਆਚੀ ਹੋਈ ਸੀ। ਪ੍ਰੀਤ ਦੀਆਂ ਸਹੇਲੀਆਂ ਪ੍ਰੀਤ ਨਾਲ ਗੱਲ ਕਰਨ ਦੀ ਬਹੁਤ ਕੋਸ਼ਿਸ਼ ਕਰਦੀਆਂ, ਪਰ ਪ੍ਰੀਤ ਦਾ ਜਵਾਬ ਬਸ ਹਾਂ ਜਾਂ ਹੂੰ ਹੀ ਹੁੰਦਾ ਸੀ। ਇਸ ਤੋਂ ਵੱਧ ਪ੍ਰੀਤ ਅੱਜ ਕੁਝ ਵੀ ਨਹੀਂ ਬੋਲ ਰਹੀ ਸੀ। ਪ੍ਰੀਤ ਦੇ ਮਨ ਵਿੱਚ ਵਾਰ-ਵਾਰ ਉਹੀ ਚਿਹਰਾ, ਉਹੀ ਸਵਾਲ ਘੁੰਮਣ ਲੱਗ ਪਏ। ਕੁਝ ਦਿਨ ਪ੍ਰੀਤ ਦਾ ਹਾਲ ਐਵੇਂ ਹੀ ਰਿਹਾ, ਬਸ ਉਹੀ ਚਿਹਰਾ ਹਰ ਪਲ ਅੱਖਾਂ ਮੂਹਰੇ ਰਹਿਣ ਲੱਗਿਆ। ਬੱਸ ਵਿੱਚ ਵੀ ਕੋਈ ਪਰੇਸ਼ਾਨ ਨਾ ਕਰਦਾ ਹੁਣ, ਜਿਵੇਂ ਸਾਰੇ ਪ੍ਰੀਤ ਤੋਂ ਵੀ ਡਰਨ ਲੱਗ ਗਏ ਹੋਣ।
ਕਦੇ-ਕਦੇ ਬੱਸ ਤੋਂ ਉਤਰਦੀ ਪ੍ਰੀਤ ਨੂੰ ਉਸ ਨੌਜਵਾਨ ਦਾ ਚਿਹਰਾ ਥੋੜ੍ਹਾ ਜਿਹਾ ਦਿਖਦਾ, ਪਰ ਪਲਕ ਝਪਕਦੇ ਹੀ ਅੱਖਾਂ ਤੋਂ ਓਹਲੇ ਵੀ ਹੋ ਜਾਂਦਾ। ਪ੍ਰੀਤ ਨੂੰ ਇੱਕ ਦਿਨ ਕਾਲਜ ਵਿੱਚ ਆਪਣੀਆਂ ਸਹੇਲੀਆਂ ਨਾਲ ਬੈਠੀ ਹੋਈ ਸੀ। ਓਦਣ ਬੱਸ ਵਿੱਚ ਜੋ ਮੁੰਡੇ ਉਹਦੇ ਨਾਲ ਦੇਖੇ ਸੀ, ਉਹਨਾਂ ਵਿੱਚੋਂ ਇੱਕ ਕਾਲਜ ਵਿੱਚ ਆਉਂਦਾ ਵਿਖਾਈ ਦਿੱਤਾ। ਪ੍ਰੀਤ ਨੇ ਆਪਣੀਆਂ ਸਹੇਲੀਆਂ ਨੂੰ ਉਹਦੇ ਬਾਰੇ ਦੱਸਿਆ। ਤੈਨੂੰ ਬੜੀਆਂ ਨਿਗਾਹਾਂ ਨੇ ਤੱਕਿਆ ਹੋਵੇਗਾ, ਤੇਰੇ ਹੁਸਨ ਤੇ ਸਾਦਗੀ ਨੇ ਪਹਿਰਾ ਰੱਖਿਆ ਹੋਵੇਗਾ, ਤੇਰੇ ਬੁੱਲ੍ਹਾਂ 'ਚੋਂ ਨਿਕਲੇ ਹੋਣੇ ਬੋਲ ਕਦੇ ਮੁਹੱਬਤ ਦੇ, ਕਾਲੀਆਂ ਜ਼ੁਲਫ਼ਾਂ ਨੇ ਤੇਰੇ ਚਿਹਰੇ ਤੋਂ ਪਰਦਾ ਜਿਹਾ ਚੁੱਕਿਆ ਹੋਵੇਗਾ। ਥੋੜ੍ਹਾ ਜਿਹਾ ਪਤਾ ਕਰਨ 'ਤੇ ਉਹਦੇ ਬਾਰੇ ਤਾਂ ਪਤਾ ਲੱਗ ਗਿਆ ਸੀ ਕਿ ਇਹ ਆਪਣੇ ਕਾਲਜ ਵਿੱਚ ਹੀ ਪੜ੍ਹਦਾ, ਪਰ ਉਹਦੇ ਨਾਲ ਗੱਲ ਕਿਵੇਂ ਕਰਦੀਆਂ ਤੇ ਗੱਲ ਕਰਕੇ ਉਸ ਨੌਜਵਾਨ ਬਾਰੇ ਕਿਵੇਂ ਪਤਾ ਕਰਦੀਆਂ। ਹੌਲੀ-ਹੌਲੀ ਉਸ ਨੌਜਵਾਨ ਦੇ ਦੋਸਤ ਦੀ ਕੁੜੀ ਸਹੇਲੀ ਬਾਰੇ ਪ੍ਰੀਤ ਤੇ ਉਹਦੀਆਂ ਸਹੇਲੀਆਂ ਨੇ ਪਤਾ ਕਰ ਲਿਆ ਤੇ ਫਿਰ ਉਹਦੀ ਦੋਸਤ ਜਿਹੜੀ ਪ੍ਰੀਤ ਦੇ ਸਹੇਲੀ ਦੀ ਕਲਾਸ ਵਿੱਚ ਪੜ੍ਹਦੀ ਸੀ, ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਤੇ ਸਹੇਲੀਆਂ ਬਣ ਗਈਆਂ। ਹੌਲੀ-ਹੌਲੀ ਪ੍ਰੀਤ ਨੇ ਆਪਣੀਆਂ ਸਹੇਲੀਆਂ ਰਾਹੀਂ ਪਤਾ ਕਰ ਹੀ ਲਿਆ ਕਿ ਉਹ ਵੀ ਇਸੇ ਕਾਲਜ ਵਿੱਚ ਹੀ ਪੜ੍ਹਦਾ ਹੈ। ਪ੍ਰੀਤ ਹਰ ਰੋਜ਼ ਸਾਰਾ ਕਾਲਜ ਛਾਣ ਮਾਰਦੀ, ਪਾਰਕ, ਕੰਟੀਨ ਸਭ ਕੁਝ। ਪਰ ਪ੍ਰੀਤ ਨੂੰ ਕਦੇ ਵੀ ਕਿਤੇ ਵੀ ਉਹ ਚਿਹਰਾ ਨਜ਼ਰ ਹੀ ਨਹੀਂ ਆਇਆ ਸੀ। ਪਰ ਪ੍ਰੀਤ ਦੇ ਦਿਲ ਦੀ ਬੇਚੈਨੀ ਹੋਰ ਵੀ ਜ਼ਿਆਦਾ ਵਧਣ ਲੱਗ ਪਈ ਸੀ। ਅੰਦਰੋਂ ਅੰਦਰੀ ਪ੍ਰੀਤ ਨੂੰ ਉਸ ਨੌਜਵਾਨ ਨਾਲ ਪਿਆਰ ਹੋ ਗਿਆ ਸੀ। ਇਹ ਇੱਕ ਪਿਆਰ ਇੱਕ ਤਰਫਾ ਸੀ ਜਾਂ ਫਿਰ ਉਸ ਨੌਜਵਾਨ ਨੂੰ ਵੀ ਪ੍ਰੀਤ ਨਾਲ ਪਿਆਰ ਸੀ, ਇਹ ਤਾਂ ਵਕਤ ਆਉਣ 'ਤੇ ਹੀ ਪਤਾ ਲੱਗਣਾ ਸੀ। ਪ੍ਰੀਤ ਨੂੰ ਹਰ ਪਲ ਉਹੀ ਚਿਹਰਾ ਨਜ਼ਰ ਆਉਂਦਾ ਰਹਿੰਦਾ, ਪਰ ਅਸਲੀਅਤ ਵਿੱਚ ਕਦੇ ਵੀ ਪ੍ਰੀਤ ਨੂੰ ਕਦੇ ਦੋ ਪਲ ਲਈ ਵੀ ਚੈਨ ਨਾਲ ਸਾਹਮਣੇ ਖੜ੍ਹ ਕੇ ਦੀਦਾਰ ਕਰਨ ਦਾ ਮੌਕਾ ਨਹੀਂ ਮਿਲਿਆ ਸੀ। ਬਸ ਥੋੜ੍ਹਾ ਜਿਹਾ ਨਜ਼ਰ ਆਉਂਦਾ ਤੇ ਪਲਕ ਝਪਕਦੇ ਹੀ ਓਹਲੇ ਹੋ ਜਾਂਦਾ। ਪ੍ਰੀਤ ਨੂੰ ਬਹੁਤ ਕੋਸ਼ਿਸ਼ ਕਰਨ ਦੇ ਬਾਅਦ ਨਾਮ ਤਾਂ ਪਤਾ ਲੱਗ ਗਿਆ ਸੀ ਕਿ ਕਮਲ ਹੈ, ਪਰ ਕਦੋਂ ਕਾਲਜ ਆਉਂਦਾ, ਕਦੋਂ ਵਾਪਸ ਜਾਂਦਾ, ਇਹ ਪਤਾ ਨਹੀਂ ਲੱਗਿਆ ਸੀ। ਪ੍ਰੀਤ ਕਮਲ ਦੀਆਂ ਸੋਚਾਂ ਵਿੱਚ ਹੀ ਰਹਿਣ ਲੱਗ ਪਈ ਸੀ। ਇੱਕ ਦਿਨ ਦੁਪਹਿਰ ਵੇਲੇ ਪ੍ਰੀਤ ਤੇ ਉਹਦੀਆਂ ਸਹੇਲੀਆਂ ਕਾਲਜ ਦੀ ਲਾਇਬ੍ਰੇਰੀ ਵਿੱਚ ਬੈਠੀਆਂ ਹੋਈਆਂ ਸੀ। ਬਾਹਰ ਮੌਸਮ ਵੀ ਖਰਾਬ ਸੀ। ਥੋੜ੍ਹਾ-ਥੋੜ੍ਹਾ ਮੀਂਹ ਵੀ ਪੈਣ ਲੱਗਿਆ ਹੋਇਆ ਸੀ, ਤਾਂ ਕਰਕੇ ਲਾਇਬ੍ਰੇਰੀ ਵਿੱਚ ਚਲੀਆਂ ਗਈਆਂ। ਕਮਲ ਵੀ ਉੱਥੇ ਹੀ ਬੈਠਾ ਕਿਤਾਬ ਪੜ੍ਹ ਰਿਹਾ ਸੀ। ਜਦੋਂ ਪ੍ਰੀਤ ਦੀ ਨਿਗਾਹ ਕਮਲ ਵੱਲ ਆਈ ਤਾਂ ਜਿਵੇਂ ਪ੍ਰੀਤ ਦੀ ਜਾਨ ਵਿੱਚ ਜਾਨ ਆ ਗਈ ਸੀ। ਪ੍ਰੀਤ ਦੇ ਚਿਹਰੇ 'ਤੇ ਮਿੱਠੀ ਮੁਸਕਾਨ ਕਮਲ ਨੂੰ ਦੇਖ ਕੇ ਜਿਵੇਂ ਆਪ ਮੁਹਾਰੇ ਆ ਗਈ ਸੀ। ਪ੍ਰੀਤ ਦੀਆਂ ਨਜ਼ਰਾਂ ਤਾਂ ਜਿਵੇਂ ਕਮਲ ਦੇ ਚਿਹਰੇ 'ਤੇ ਹੀ ਜਾ ਕੇ ਟਿਕ ਗਈਆਂ ਸੀ। ਰੂਹਾਂ ਦੇ ਇਸ਼ਕ ਦੀਆਂ ਗੱਲਾਂ ਹੋਣ ਲੱਗੀਆਂ, ਤੇਰਾ ਹੁਸਨ ਦੇਖ ਕੇ ਦਿਲ ਦੇ ਇਰਾਦੇ ਨਾਪਾਕ ਹੋ ਗਏ, ਕਾਲੀਆਂ ਕਾਲੀਆਂ ਜ਼ੁਲਫ਼ਾਂ ਸੀ ਜਦ ਗੋਰੇ ਜਿਸਮਾਂ ਨੂੰ ਛੂੰਹਦੀਆਂ, ਅਸੀਂ ਖੜ੍ਹੇ ਖੜ੍ਹੇ ਹੀ ਇਸ਼ਕ ਵਿੱਚ ਖਾਕ ਹੋ ਗਏ।